ਅਸੀਂ ਪਿਛਲੇ ਪੰਜ ਸ਼ਾਰਟਸ ਦੇ ਵਿੱਚ ਲਗਾਤਾਰ ਉੱਨੀ ਸੌ ਸੱਠ ਸਿੰਧੂ ਜਲ ਸੰਧੀ ਦੀ ਗੱਲ ਕੀਤੀ ਹੈ। ਆਓ ਸਮਝੀਏ ਕੀ ਹੈ ਉੱਨੀ ਸੌ ਸੱਠ ਦੀ ਸਿੰਧੂ ਜਲ ਸੰਧੀ। ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ, ਪਰ ਪਾਣੀ ਨੂੰ ਵੰਡਣਾ ਇੱਕ ਵੱਡੀ ਸਮੱਸਿਆ ਸੀ। ਜਦੋਂ ਉੱਨੀ ਸੌ ਅਠਤਾਲੀ ਦੇ ਵਿੱਚ ਭਾਰਤ ਨੇ ਨਹਿਰੀ ਬਹਾਵ ਰੋਕੇ ਤਾਂ ਤਣਾਅ ਹੋਰ ਵੱਧ ਗਿਆ। ਨੌਂ ਸਾਲ ਦੀ ਗੱਲਬਾਤ ਤੋਂ ਬਾਅਦ ਉੱਨੀ ਸਤੰਬਰ ਉੱਨੀ ਸੌ ਸੱਠ World Bank, International Bank of Reconstruction and Development ਦੇ ਸਹਿਯੋਗ ਦੇ ਨਾਲ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਇੱਕ ਸੰਧੀ ਹੋਈ, ਜਿਸ ਨੂੰ ਇੰਡਸ ਵਾਟਰ ਟਰੀਟੀ ਵੀ ਕਿਹਾ ਜਾਂਦਾ ਹੈ। ਇਸ ਸੰਧੀ ਅਨੁਸਾਰ ਇੰਡਸ ਵਾਟਰ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ, ਪੱਛਮੀ ਦਰਿਆ ਅਤੇ ਪੂਰਬੀ ਦਰਿਆ। ਪੱਛਮੀ ਦਰਿਆ ਝੇਲਮ, ਚਿਨਾਬ, ਇੰਡਸ ਪਾਕਿਸਤਾਨ ਨੂੰ ਦਿੱਤੇ ਗਏ ਤੇ ਪੂਰਬੀ ਦਰਿਆ ਸਤਲੁਜ, ਬਿਆਸ ਅਤੇ ਰਾਵੀ ਭਾਰਤ ਨੂੰ ਦਿੱਤੇ ਗਏ। ਇਸ ਦੇ ਨਾਲ ਭਾਰਤ ਨੂੰ ਵੀਹ ਪਰਸੈਂਟ ਤੇ ਪਾਕਿਸਤਾਨ ਨੂੰ ਅੱਸੀ ਪਰਸੈਂਟ ਪਾਣੀ ਦੇ ਹੱਕ ਮਿਲੇ। ਅਸੀਂ ਸ਼ਾਰਟਸ 'ਚ ਦਰਿਆ ਦੀ ਸੀਰੀਜ਼ ਨੂੰ ਸਮਾਪਤ ਕਰਨ ਲੱਗੇ ਹਾਂ ਅਤੇ ਅਸੀਂ ਇਹ ਸੀਰੀਜ਼ ਦੀਆਂ ਲੌਂਗ ਵੀਡੀਓਜ਼ ਤੁਹਾਡੇ ਲਈ ਪੇਸ਼ ਕਰਾਂਗੇ, ਜਿਸ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।